ਐਸ.ਸੀ. ਫ਼ਰੰਟ ਰਜਿਸਟਰਡ ਪੰਜਾਬ ਦੀ ਵਿਸ਼ੇਸ਼ ਮੀਟਿੰਗ ਧਰਮਕੋਟ ਵਿਖੇ ਫ਼ਰੰਟ ਦੇ ਚੇਅਰਮੈਨ ਡਾਕਟਰ ਰਣਜੀਤ ਸਿੰਘ ਸੈਦ ਮੁਹੰਮਦ ਅਤੇ ਪ੍ਰਧਾਨ ਅਮਰੀਕ ਸਿੰਘ ਜੱਜ ਪੰਡੋਰੀ ਦੀ ਅਗਵਾਈ ਹੇਠ ਹੋਈ, ਜਿਸ ਵਿੱਚ ਜਿੱਥੇ ਵੱਖ-ਵੱਖ ਬੁਲਾਰਿਆਂ ਨੇ ਇਕੱਤਰਤਾ ਨੂੰ ਸੰਬੋਧਨ ਕੀਤਾ, ਉੱਥੇ ਹੀ ਵੱਖ-ਵੱਖ ਪਾਰਟੀਆਂ ਦੇ ਆਗੂਆਂ ਵੱਲੋਂ ਫ਼ਰੰਟ ਵਿੱਚ ਸ਼ਮੂਲੀਅਤ ਕੀਤੀ ਗਈ ਅਤੇ ਫ਼ਰੰਟ ਵੱਲੋਂ ਉਹਨਾਂ ਨੂੰ ਵੱਖ-ਵੱਖ ਅਹੁਦੇਦਾਰੀਆਂ ਵੀ ਦਿੱਤੀਆਂ ਗਈਆਂ। ਚੇਅਰਮੈਨ ਸਾਹਿਬ, ਅੱਜ ਐਸ.ਸੀ. ਫ਼ਰੰਟ ਦਾ ਵਿਸਥਾਰ ਕੀਤਾ ਗਿਆ, ਕਿਹੜੀਆਂ-ਕਿਹੜੀਆਂ ਨਵੀਂ ਜ਼ਿੰਮੇਵਾਰੀਆਂ ਕਿਹਨਾਂ-ਕਿਹਨਾਂ ਨੂੰ ਦਿੱਤੀਆਂ ਗਈਆਂ?
ਸਾਰੇ ਸਤਿਕਾਰਯੋਗ ਸਾਥੀਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਵੱਖ-ਵੱਖ ਰਾਜਨੀਤਿਕ ਪਾਰਟੀਆਂ ਦੇ ਆਗੂ ਐਸਸੀ ਫਰੰਟ ਦੇ ਵਿੱਚ ਸ਼ਮੂਲੀਅਤ ਕੀਤੀ ਆ ਸਾਰਿਆਂ ਨੇ। ਔਰ ਜਿਹੜੇ ਲੋਕ ਕਹਿੰਦੇ ਆ ਵੀ ਜਥੇਬੰਦੀਆਂ ਜਿਹੜੀਆਂ ਹੈਗੀਆਂ ਆ, ਇੱਕ ਸਿੰਗਲ ਪਾਰਟੀ ਨੂੰ ਸਪੋਰਟ ਦੇਣ ਵਾਸਤੇ ਕਈ ਮਿਸਯੂਜ਼ ਵੀ ਕਰਦੇ ਆ, ਪਰ ਸਾਡਾ ਇਹੋ ਜਿਹਾ ਕੋਈ ਵੀ ਏਜੰਡਾ ਨਹੀਂ। ਡਿੰਪਲ ਭਾਈ ਬੈਠੇ ਆ, ਹਲਕਾ ਧਰਮਕੋਟ ਦੀ ਆਵਾਜ਼ ਆ। ਇੱਧਰ ਬੀਜੇਪੀ ਦੇ ਜ਼ਿਲ੍ਹਾ ਪ੍ਰਧਾਨ ਜੀ ਬੈਠੇ ਆ, ਬਹੁਤ ਵੱਡੀ ਜਿਹੜੀ ਸੈਂਟਰ ਗਵਰਨਮੈਂਟ ਦੇ ਵਿੱਚ, ਸੈਂਟਰ ਦੇ ਵਿੱਚ ਸਰਕਾਰ ਆ ਇਹਨਾਂ ਦੀ। ਬਾਈ ਰਣਜੀਤ ਜੀ ਬੈਠੇ ਆ, ਇਹਨਾਂ ਨੂੰ ਕੋਟਕਪੂਰਾ ਦਾ ਜ਼ਿਲ੍ਹਾ ਪ੍ਰਧਾਨ ਲਗਾਇਆ ਗਿਆ ਔਰ ਇਹਨਾਂ ਨੂੰ ਜਿਹੜਾ ਹੈਗਾ ਆ ਜ਼ਿਲ੍ਹਾ ਮੋਗੇ ਦੇ ਪ੍ਰਧਾਨ ਲਗਾਏ ਗਏ ਆ ਔਰ ਬਾਈ ਡਿੰਪਲ ਜੀ ਨੂੰ, ਸਰਦਾਰ ਪਰਮਿੰਦਰ ਸਿੰਘ ਡਿੰਪਲ ਜੀ ਨੂੰ ਅੱਜ ਮੁੱਖ ਸਲਾਹਕਾਰ ਦੇ ਅਹੁਦੇ ਦੇ ਉੱਤੇ ਨਿਯੁਕਤ ਕੀਤਾ ਗਿਆ ਹੈ। ਸੋ ਸਾਨੂੰ ਬੜੇ ਅੱਜ ਅਸੀਂ ਮਾਣ ਹੈ, ਫਕਰ ਹੈ। ਔਰ ਰਾਜਵਿੰਦਰ ਜੀ, ਉਹਨਾਂ ਨੂੰ ਜਿਹੜਾ ਹੈਗਾ ਸੀਨੀਅਰ ਮੀਤ ਪ੍ਰਧਾਨ ਜਿਹੜਾ ਹੈਗਾ ਪੰਜਾਬ ਨਿਯੁਕਤ ਕੀਤਾ ਗਿਆ। ਸੋ ਇਸ ਦੇ ਉੱਤੇ ਮਨਪ੍ਰੀਤ ਸਿੰਘ ਜੀ ਧਰਮਕੋਟ ਤੋਂ, ਜਿਨ੍ਹਾਂ ਨੂੰ ਆਪਾਂ ਵਿੱਕੀ ਦੇ ਨਾਮ ਦੇ ਨਾਲ ਜਾਣਦੇ ਆ, ਉਹਨਾਂ ਨੂੰ ਜਿਹੜਾ ਹੈਗਾ ਜ਼ਿਲ੍ਹੇ ਦੇ ਆਪਾਂ ਉਪ ਪ੍ਰਧਾਨ ਨਿਯੁਕਤ ਕੀਤਾ ਆ। ਸੋ ਇਹਨਾਂ ਤੇ ਸਾਨੂੰ ਬਹੁਤ ਮਾਣ ਹੈ ਔਰ ਸਾਰਿਆਂ ਨੇ ਆਪਦਾ ਰਾਜਨੀਤਿਕ ਇੱਥੇ ਜਿਹੜਾ ਕੋਈ ਵੀ ਏਜੰਡਾ ਨਹੀਂ ਚਲਾਇਆ। ਇਹ ਬੜੀ ਸਮਝਦਾਰੀ ਵਾਲੀ ਗੱਲ ਅੱਜ ਸਾਨੂੰ ਬੜੀ ਲੱਗੀ। ਜਿਹੜੇ ਸਾਡੇ ਬੰਦੇ ਕਈ ਕਹਿੰਦੇ ਸਾਡੇ ਲੀਡਰ ਜੀ ਮੂੰਹ ਹੈ ਬੋਲ ਦਿੰਦੇ ਆ, ਪਰ ਨਹੀਂ, ਸਾਡੇ ਲੀਡਰ ਬਹੁਤ ਸਿੰਸੀਅਰ ਹੈ, ਉਹਨਾਂ ਨੂੰ ਪਤਾ ਕਿਸ ਮੰਚ ਦੇ ਉੱਤੇ ਕੀ ਬੋਲਣਾ ਆ। ਅੱਜ ਉਹਨਾਂ ਨੇ ਤਾਜ਼ਾ ਮਿਸਾਲ ਪੈਦਾ ਕਰਤੀ। ਬੀਜੇਪੀ ਦੇ ਵੀ ਬੰਦੇ ਸੀ, ਆਮ ਆਦਮੀ ਪਾਰਟੀ ਦੇ ਬੰਦੇ ਸੀਗੇ, ਜੋ ਕਿ ਮੌਜੂਦਾ ਪੰਜਾਬ ਦੇ ਵਿੱਚ ਸਰਕਾਰ ਹੈ ਔਰ ਆਪੋਜੀਸ਼ਨ ਦੇ ਵਿੱਚ ਕਾਂਗਰਸ ਸਰਕਾਰ ਹੈ, ਉਹਨਾਂ ਦੇ ਵੀ ਸਤਿਕਾਰਯੋਗ ਜਿਹੜੇ ਸੀਨੀਅਰ ਸਾਡੇ ਕਾਂਗਰਸੀ ਆਗੂ ਉਹ ਵੀ ਬੈਠੇ ਆ, ਵਿੱਕੀ ਬਾਈ ਜੀ ਬੈਠੇ ਆ। ਸੋ ਇਹਨਾਂ ਨੇ ਅੱਜ ਇੱਕ ਐਗਜ਼ਾਮਪਲ ਸੈੱਟ ਕਰ ਦਿੱਤੀ ਕਿ ਸਮਾਜ ਸਰਵੋਪਰੇ ਆ, ਅਸੀਂ ਸਮਾਜ ਲਈ ਇਹ ਛੋਟੀਆਂ-ਮੋਟੀਆਂ ਚੀਜ਼ਾਂ ਤਿਆਗ ਕੇ ਅਸੀਂ ਇੱਕ ਫਰੰਟ ਤੇ ਹੀ ਖੜੇ ਆ। ਪਰ ਇਹਨਾਂ ਦੀ ਰਾਜਨੀਤਿਕ ਜਿਹੜੀ ਪਹਿਚਾਣ ਹੈ ਉਹ ਆਪਣੀ ਜਗ੍ਹਾ ਉੱਤੇ ਆ। ਹਰ ਇੱਕ ਨੇ ਆਪਣੀ ਆਪਣੀ ਜਿਹੜੀ ਲੜਾਈ ਇਦਾਂ ਹੀ ਰੱਖਣੀ ਆ, ਉਹਦੇ ਨਾਲ ਸਾਨੂੰ ਨਹੀਂ ਹੈ। ਅਸੀਂ ਇਹਨਾਂ ਕੋਲ ਸਮਾਜ ਦੀਆਂ ਮੰਗਾਂ ਉਠਾਉਂਦੇ ਰਹਿਣਾ ਤੇ ਇਹਨਾਂ ਨੂੰ ਕਹਿੰਦੇ ਰਹਿਣਾ।
ਸਭ ਤੋਂ ਪਹਿਲਾਂ ਤਾਂ ਮੈਂ ਸਾਡੇ ਸੰਸਥਾਪਕ ਡਾਕਟਰ ਰਣਜੀਤ ਜੀ ਦਾ, ਇਹਨਾਂ ਦਾ ਧੰਨਵਾਦ ਕਰਦਾ ਔਰ ਸਾਡੇ ਜੱਜ ਪੰਡੋਰੀ ਜੀ, ਇਹਨਾਂ ਦਾ ਧੰਨਵਾਦ ਕਰਦਾ। ਇਹ ਸੀਨੀਅਰ, ਇਸ ਸੰਗਠਨ ਦੇ ਸੀਨੀਅਰ ਲੀਡਰਸ਼ਿਪ ਹੈ ਇਹ, ਜਿਨ੍ਹਾਂ ਨੇ ਆਪ ਦਾ ਖੂਨ ਪਸੀਨਾ ਲਾ ਕੇ ਇਸ ਬੂਟੇ ਨੂੰ ਪਾਣੀ ਦੇ ਕੇ, ਖੂਨ ਦੇ ਕੇ ਐਡਾ ਵੱਡਾ ਕੀਤਾ। ਫਿਰ ਉਸ ਤੋਂ ਬਾਅਦ ਸਾਰੀ ਦਰਜਾ ਬੇ ਦਰਜਾ ਇੱਥੇ ਸਾਰੇ ਜਣੇ ਬੈਠੇ ਆ, ਇਹਨਾਂ ਸਾਰਿਆਂ ਦਾ ਧੰਨਵਾਦ। ਮੈਨੂੰ ਪਾਰਟੀ ਦਾ, ਇਸ ਸੰਗਠਨ ਦਾ ਮੁੱਖ ਸਲਾਹਕਾਰ ਇਹਨਾਂ ਨੇ ਨਿਯੁਕਤ ਕੀਤਾ। ਜਿਸ ਆਸ ਉਮੀਦ ਨਾਲ ਇਹਨਾਂ ਨੇ ਮੈਨੂੰ ਇਹ ਸੰਗਠਨ ਦੇ ਵਿੱਚ ਇਹ ਅਹੁਦਾ ਦਿੱਤਾ, ਮੇਰੀ ਪੂਰੀ ਕੋਸ਼ਿਸ਼ ਹੋਊਗੀ ਔਰ ਮੇਰੀ ਟੀਮ ਦੀ ਪੂਰੀ ਕੋਸ਼ਿਸ਼ ਹੋਊਗੀ ਵੀ ਮੈਂ ਇਹਨਾਂ ਆਸਾਂ ਉਮੀਦਾਂ ਤੇ ਪੂਰਾ ਉਤਰ ਸਕਾਂ। ਔਰ ਦੂਜੀ ਤੁਹਾਨੂੰ ਇੱਕ ਹੋਰ ਬੇਨਤੀ ਆ ਸਾਰੇ ਸੰਗਠਨ ਨੂੰ, ਪਰਮਿੰਦਰ ਸਿੰਘ ਡਿੰਪਲ ਤੁਹਾਡੇ ਵਾਸਤੇ ਕੋਈ ਨਵਾਂ ਨਹੀਂਗਾ। ਜਿੱਦਣ ਵੀ ਤੁਹਾਨੂੰ ਦੇਖੋ, ਇਹ ਕੋਈ ਪਾਰਟੀ ਬਾਜੀ ਨਹੀਂ ਇਹਦੇ 'ਚ, ਇਹ 'ਚ ਹਰ ਵਰਗ ਦਾ ਕੋਈ ਵੀ ਪਾਰਟੀ ਦਾ ਬੰਦਾ ਇਹਦੇ 'ਚ ਆ ਸਕਦਾ। ਇਹ ਸਾਡੇ ਨਿਰੋਲ ਸਾਡੇ ਸਮਾਜ ਦੀ ਇਹ ਸੰਸਥਾ ਵਾ। ਸੋ ਇਹ ਸਾਡੇ ਜਿਹੜੇ ਦੱਬੇ ਕੁਚਲੇ ਹੋਏ ਲੋਕ ਹੈ, ਜਿਨ੍ਹਾਂ ਦੀ ਕੋਈ ਹੁਣ ਤੱਕ ਪੁੱਛ ਪੜਤਾਲ ਨਹੀਂ ਹੋਈ, ਉਹਨਾਂ ਵਾਸਤੇ ਹਰ ਟਾਈਮ ਅਸੀਂ ਸਾਰੇ ਜਾਣੇ ਉਹਨਾਂ ਦੇ ਨਾਲ ਲੜਾਈ ਲਈ ਪੂਰੇ ਤਿਆਰ ਬਰ ਤਿਆਰ ਆ। ਜਦੋਂ ਇਹ ਆਵਾਜ਼ ਮਾਰਨਗੇ, ਮੈਂ ਇਹਨਾਂ ਗੱਲਾਂ ਜਿੰਨੀਆਂ ਮਰਜ਼ੀ ਕਰ ਲਓ, ਪਰ ਜਿੰਨੀ ਦੇਰ ਵਾਹ ਪੈ ਜਾਣੀ ਹੈ ਤੇ ਰਾਹ ਪੈ ਜਾਣੀ ਹੈ, ਇਹ ਪਤਾ ਲੱਗੂਗਾ ਸੰਸਥਾ ਨੂੰ ਵੀ ਹਾਂ, ਇਹ ਸਾਡਾ ਭਰਾ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਦਾ। ਅਹੁਦੇ, ਐਮਐਲਏਸ਼ਿਪ, ਇਹ ਸਾਰੀਆਂ ਇੱਕ ਲਹਿਦਾ ਚੀਜ਼ ਹੈ। ਇਹ ਸਾਡੇ ਸਮਾਜ ਦੀ ਲੜਾਈ ਹੈ। ਇਹ ਇੱਕ ਲਹਿਦਾ ਸੰਸਥਾ ਵਾ। ਇਹਦੇ ਵਿੱਚ ਨਿਰੋਲ ਜਿਹੜਾ ਵੀ ਸਾਡੇ ਸਮਾਜ ਦੀ ਸੇਵਾ ਕਰਨਾ ਚਾਹੁੰਦਾ, ਸਾਰੀਆਂ 35 ਤੋਂ ਲੈ ਕੇ 40% ਕਾਸਟਾਂ ਇਹਦੇ 'ਚ ਅਸੀਂ ਐਸਸੀ ਸਮਾਜ ਦੇ ਵਿੱਚ ਆਉਂਦੇ ਆ, 35 ਤੋਂ 40%। ਸੋ ਉਹਦੇ ਵਿੱਚ ਕੋਈ ਕਾਸਟ ਹੈ ਸਾਡੇ ਐਸਸੀ ਸਮਾਜ ਦੀ, ਜਿੱਥੇ ਕਿਸੇ ਨੂੰ ਕੋਈ ਪ੍ਰੋਬਲਮ ਪੈਂਦੀ ਹੈ, ਸਾਡੇ ਸੰਸਥਾਪਕ ਡਾਕਟਰ ਸਾਹਿਬ ਰਣਜੀਤ ਸਿੰਘ ਜੀ ਜੱਜ ਸਾਹਿਬ, ਇਹਨਾਂ ਨੂੰ ਨਾਲ ਲੈ ਕੇ ਜਿੱਥੇ ਮੇਰੀ ਲੋੜ ਹੋਊਗੀ ਮੈਂ ਹਾਜ਼ਰ ਹਾਂ। ਮੈਂ ਇਹ ਮੈਸੇਜ ਦੇਣਾ ਚਾਹੁੰਦਾ ਵੀ ਜਿਹੜੀ ਇਹਨਾਂ ਨੇ ਇੱਕ ਇਹ ਪਿਰਤ ਚਲਾਈ ਹੈ, ਇਹ ਬਹੁਤ ਵਧਾਈ ਦੇ ਪਾਤਰ ਹੈ। ਬਹੁਤ ਵੱਡੀ ਲੜਾਈ ਹੈ ਇਹ। ਇਹ ਕੋਈ ਇਕੱਲਾ ਬੰਦਾ ਨਹੀਂ ਲੜ ਸਕਦਾ, ਇਹ ਸਾਰਾ ਸਮਾਜ ਜੇ ਇਕੱਠਾ ਹੋ ਕੇ ਲੜੂਗਾ, ਇਹ ਲੜਾਈ ਤਾਂ ਹੀ ਲੜੀ ਜਾ ਸਕਦੀ ਹੈ। ਕਿਉਂਕਿ ਡਾਕਟਰ ਸਾਹਿਬ ਨੇ ਆਪਦੇ ਬੋਲਦਿਆਂ ਆਇਆਂ ਬਹੁਤ ਸੋਹਣੀਆਂ ਗੱਲਾਂ ਕੀਤੀਆਂ, ਪਰ ਉਹਨੂੰ ਜ਼ਮੀਨ ਤੇ ਧਰਾਤਲ ਤੇ ਲਿਆਉਣਾ ਉਹਦੇ ਵਾਸਤੇ ਓਨਾ ਹੀ ਮੁਸ਼ਕਲ ਹੈ। ਪਰ ਜੇ ਸਾਰੇ ਇਕੱਠੇ ਹੋ ਕੇ ਇੱਕ ਬੰਦੇ ਨੂੰ ਇੰਜਣ ਮੰਨ ਲੈਣਗੇ, ਸਾਡੇ ਡਾਕਟਰ ਸਾਹਿਬ ਮੈਂ ਸਮਝਦਾ ਸਾਡੇ ਇੰਜਣ ਹੈ। ਆਪਾਂ ਡੱਬਿਆਂ ਦਾ ਇਹ ਕੰਮ ਹੋਊਗਾ, ਜਿਸ ਦਿਸ਼ਾ ਵੱਲ ਵੀ ਇਹ ਕਹਿਣਗੇ ਅਸੀਂ ਇਹਨਾਂ ਦੀ ਪੂਰੀ ਪੈਰਵਾਈ ਕਰਾਂਗੇ।
ਪਹਿਲਾਂ ਮੀਡੀਆ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਸਾਡਾ ਜਿਹੜਾ ਐਸਸੀ ਫਰੰਟ ਪੰਜਾਬ ਇੱਥੇ ਆ ਕੇ ਜਿਹੜੀ ਸਾਡੀ ਇੰਟਰਵਿਊ ਲਈ ਹੈ ਅਤੇ ਇਕੱਠ ਨੂੰ ਜਿਹੜਾ ਹੈਗਾ ਸੰਬੋਧਨ ਕੀਤਾ। ਤੇ ਮੈਂ ਐਸਸੀ ਫਰੰਟ ਦਾ ਮੈਨੂੰ ਇਹਨਾਂ ਨੇ ਸਰਦਾਰ ਰਣਜੀਤ ਸਿੰਘ ਜਿਹੜੀ ਆਪਣੀ ਸੰਸਥਾ ਹੈ ਅਤੇ ਸਲਾਹਕਾਰ ਸਾਹਿਬ ਨੇ ਜਿਹੜੇ, ਇਹਨਾਂ ਨੇ ਮੈਨੂੰ ਐਸਸੀ ਫਰੰਟ ਦਾ ਜ਼ਿਲ੍ਹਾ ਪ੍ਰਧਾਨ ਜਿਹੜਾ ਹੈਗਾ ਮੋਗਾ ਦਾ ਬਣਾ ਦਿੱਤਾ ਹੈ। ਮੈਂ ਤਨ ਮਨ ਧਨ ਦੇ ਨਾਲ ਐਸਸੀ ਫਰੰਟ ਦੀ ਪੂਰੀ ਸੇਵਾ ਵੀ ਕਰੂੰਗਾ। ਜਿਹੜਾ ਵੀ ਭਾਵੇਂ ਅੱਧੀ ਰਾਤ ਕੋਈ ਵੀ ਕਿਸੇ ਨੂੰ ਕੰਮ ਹੋਵੇ ਤੇ ਮੈਂ ਹਾਜ਼ਰ ਹਾਂ, ਜਦੋਂ ਮੈਨੂੰ ਮਰਜ਼ੀ ਬੁਲਾ ਲਓ। ਇਹ ਕਰਕੇ ਮੈਂ ਸਾਰਾ ਜਿੰਨਾ ਐਸਸੀ ਸਮਾਜ ਹੈ ਤੇ ਐਸਸੀ ਭਾਈਚਾਰਾ ਹੈ ਤੇ ਐਸਸੀ ਫਰੰਟ ਹੈ, ਇਹਨਾਂ ਦੇ ਵਾਸਤੇ ਮੈਂ ਪੂਰਾ ਪੂਰਾ ਕੰਮ ਕਰਾਂਗਾ।
ਮੈਂ ਇਹ ਗੱਲ ਇੱਕ ਦੋ ਲਫ਼ਜ਼ਾਂ ਨਾਲ ਪਹਿਲਾਂ ਸ਼ੁਰੂ ਕਰੂੰਗਾ। ਸਾਡੇ ਐਸਸੀ ਸਮਾਜ ਦੇ ਉਹ ਰਹਿਬਰਾਂ ਨੂੰ ਯਾਦ ਕਰਕੇ, ਭਾਵੇਂ ਚੌਂਕ ਚਾਂਦਨੀ ਤੇ ਭਾਵੇਂ ਗੜ੍ਹੀ ਚਮਕੌਰ, ਭਾਵੇਂ ਚੌਂਕ ਚਾਂਦਨੀ ਤੇ ਭਾਵੇਂ ਗੜ੍ਹੀ ਚਮਕੌਰ, ਜਿੱਥੇ ਲੋੜ ਪਈ ਆ ਦਿਖਾਏ ਪੂਰੇ ਜੌਹਰ। ਕਦੇ ਪਿੱਠ ਨਹੀਂ ਵਿਖਾਈ ਗੁਰੂ ਕਿਆਂ ਬੇਟਿਆਂ, ਜਦੋਂ ਜਦੋਂ ਲੋੜ ਪਈ ਆ ਬਲੀਦਾਨਾਂ ਦੀ ਉਹ ਦਿੱਤੇ ਰੰਗ ਰੇਟਿਆਂ। ਜਿੱਥੇ ਜਿੱਥੇ ਲੋੜ ਪਈ ਆ ਬਲੀਦਾਨਾਂ ਦੀ ਉਹ ਦਿੱਤੇ ਰੰਗ ਰੇਟਿਆਂ। ਮੈਂ ਫਰੰਟ ਦਾ ਪ੍ਰਧਾਨ ਹੋਣ ਦੇ ਨਾਤੇ ਇੱਕ ਇਹ ਜਿਹੜੇ ਲਫ਼ਜ਼ ਕਹਿਣ ਦੀ ਮੈਨੂੰ ਕਿਉਂ ਲੋੜ ਪਈ, ਕਿਉਂਕਿ ਸਾਡੇ ਐਸਸੀ ਸਮਾਜ ਦੇ ਲੋਕ ਆ ਸ਼ੁਰੂ ਤੋਂ ਲੈ ਕੇ ਬਲੀਦਾਨ ਹੀ ਦਿੰਦੇ ਆਏ ਆ, ਬੇਸ਼ੱਕ ਸਿਰ ਦਾ ਹੋਵੇ, ਬੇਸ਼ੱਕ ਸਮੇਂ ਦਾ ਹੋਵੇ ਤੇ ਬੇਸ਼ੱਕ ਧਨ ਦਾ ਹੋਵੇ, ਪਰ ਉਹ ਜਿਹੜੇ ਬਲੀਦਾਨ ਆ ਉਹਨਾਂ ਨੂੰ ਸਦਾ ਹੀ ਇਗਨੋਰ ਕੀਤਾ ਗਿਆ ਹੈ। ਤੇ ਅੱਜ ਮੈਂ ਇਸ ਮੰਚ ਤੇ ਜਿੱਥੇ ਸਾਡੇ ਸਮਾਜ ਦੇ ਬਹੁਤ ਹੀ ਸੀਨੀਅਰ ਲੀਡਰ ਸਰਦਾਰ ਪਰਮਿੰਦਰ ਸਿੰਘ ਜੀ ਡਿੰਪਲ, ਸ਼੍ਰੀ ਸੂਰਜਭਾਨ ਜੀ ਅਤੇ ਰਾਜਵਿੰਦਰ ਜੀ, ਵਿੱਕੀ ਭੱਟੀ ਜੀ, ਜਿਨ੍ਹਾਂ ਨੇ ਫਰੰਟ ਜੁਆਇਨ ਕੀਤਾ, ਸਰਦਾਰ ਰਣਜੀਤ ਸਿੰਘ ਜੀ ਕੋਟਕਪੂਰਾ, ਜਿਨ੍ਹਾਂ ਨੇ ਵੱਖ-ਵੱਖ ਵੱਡੇ ਵੱਡੇ ਅਹੁਦਿਆਂ ਤੇ ਵੱਡੇ ਵੱਡੇ ਅਹੁਦੇ ਦਿੱਤੇ ਗਏ ਆ, ਜਿਨ੍ਹਾਂ ਨੂੰ ਸਰਦਾਰ ਰਾਜਵਿੰਦਰ ਸਿੰਘ ਜੀ ਸੀਨੀਅਰ ਅਕਾਲੀ ਆਗੂ, ਜਿਨ੍ਹਾਂ ਨੂੰ ਉਪ ਪ੍ਰਧਾਨ ਦਾ ਅਹੁਦਾ ਦੇ ਕੇ ਨਵਾਜ਼ਿਆ ਗਿਆ, ਤੇ ਸਰਦਾਰ ਡਿੰਪਲ ਸਿੰਘ ਜੀ ਆ ਜਿਹੜੇ, ਉਹਨਾਂ ਨੂੰ ਸਰਦਾਰ ਪਰਮਿੰਦਰ ਸਿੰਘ ਜੀ ਡਿੰਪਲ, ਜਿਨ੍ਹਾਂ ਨੂੰ ਮੁੱਖ ਸਲਾਹਕਾਰ ਲਗਾਇਆ ਗਿਆ। ਤੇ ਮੈਂ ਜਿੱਥੇ ਇਹਨਾਂ ਤੋਂ ਇਹ ਆਸ ਰੱਖਦਾ ਵੀ ਫਰੰਟ ਨੂੰ ਮਜ਼ਬੂਤ ਕਰਨ ਲਈ ਆਪਣਾ ਪੂਰਾ ਯੋਗਦਾਨ ਪਾਉਣਗੇ, ਤੇ ਉੱਥੇ ਮੈਂ ਇੱਕ ਇਹਨਾਂ ਜਿਹੜੀਆਂ ਪਾਰਟੀਆਂ ਦੇ ਵਿੱਚ ਸਾਡੇ ਸੀਨੀਅਰ ਲੀਡਰ ਕੰਮ ਕਰਦੇ ਆ, ਉਹਨਾਂ ਨੂੰ ਮੈਂ ਇਸ ਮੰਚ ਦੇ ਰਾਹੀਂ ਇੱਕ ਬੇਨਤੀ ਕਰਨੀ ਚਾਹੁੰਦਾ ਵੀ ਐਸਸੀ ਫ਼ਰੰਟ ਪੰਜਾਬ ਦੀ ਆਵਾਜ਼ ਇਹ ਸਾਡੇ ਸੀਨੀਅਰ ਲੀਡਰ ਆ ਤੇ ਐਸਸੀ ਸਮਾਜ ਇਹਨਾਂ ਦੀ ਆਵਾਜ਼ ਆ। ਤੁਸੀਂ ਇਹਨਾਂ ਨੂੰ ਉੱਚੇ ਅਹੁਦੇ ਦੇ ਕੇ ਨਵਾਜੋ ਤੇ ਜਿੱਥੇ ਸਾਡੇ ਐਸਸੀ ਸਮਾਜ ਦੀ ਲੋੜ ਹੋਊਗੀ, ਐਸਸੀ ਸਮਾਜ ਇਹਨਾਂ ਦੇ ਨਾਲ ਵੀ ਖੜਾ ਤੇ ਤੁਹਾਡੀਆਂ ਪਾਰਟੀਆਂ ਦੇ ਨਾਲ ਵੀ ਖੜਾ, ਕਿਉਂਕਿ ਸਭ ਤੋਂ ਵੱਧ ਵੋਟ ਆ ਜਿਹੜੀ ਪੰਜਾਬ ਦੇ ਵਿੱਚ ਐਸਸੀ ਸਮਾਜ ਦੀ ਆ ਤੇ ਐਸਸੀ ਸਮਾਜ ਦੇ ਲੀਡਰ ਸਦਾ ਹੀ ਇਗਨੋਰ ਕੀਤੇ ਜਾਂਦੇ ਆ। ਬੇਸ਼ੱਕ ਕੋਈ ਪਾਰਟੀ ਹੋਵੇ, ਰਾਜਨੀਤਿਕ ਦਲ ਹੋਵੇ ਜਾਂ ਕੋਈ ਵੀ ਦਲ ਹੋਵੇ, ਉਹਨਾਂ ਦੇ ਵਿੱਚ ਸਾਡੇ ਐਸਸੀ ਸਮਾਜ ਨਾਲ ਧੱਕੇ ਹੁੰਦੇ ਆ। ਮੈਂ ਅੱਜ ਇਸ ਸੋਸ਼ਲ ਮੀਡੀਆ ਦੇ ਮਾਧਿਅਮ ਰਾਹੀਂ ਪਾਰਟੀਆਂ ਨੂੰ ਅਤੇ ਹੋਰ ਬੇਸ਼ੱਕ ਕੋਈ ਜਥੇਬੰਦੀ ਆ, ਸਭ ਨੂੰ ਇੱਕ ਗੱਲ ਕਹਿਣੀ ਚਾਹੁੰਦਾ ਵੀ ਸਾਡੇ ਜਿਹੜੇ ਐਸਸੀ ਸਮਾਜ ਦੇ ਲੀਡਰ ਆ, ਉਹਨਾਂ ਨੂੰ ਤੁਸੀਂ ਉੱਚੇ ਪਦਾਂ ਤੇ ਨਵਾਜੋ।